ਸਰ ਰਾਜਕਮਰ ਜੱਪੜੇ ਪਿੰਡ ਛੇੜੂ ਗੁਜੇਗੇ ਇਸ ਮੁਕੇ ਤੁਹਾਡਾ ਹੀ ਕੰਨਾ ਹੈਗਾ ਅੱਜ ਸੀ ਸਰਪੰਚ ਸਰਪੰਦ ਸਿੰਘ ਤੇ ਨਵਾਂ ਸਥਾਨ ਦੇ ਤੇ ਖੜੇ ਰਾਜਕਮਰ ਅਨ ਪੀ ਜੜੇ ਹੈਗੇ ਸਾਡੇ ਚਾਰ ਪਰ ਤੋਂ ਅੱਜ ਆਏ ਸੀ ਨਾ ਨਵਾਂ ਸਥਾਨ ਤੇ ਇਹਨਾਂ ਨੇ ਉਹਨਾਂ ਨੂੰ ਪਿੰਡ ਦੇ ਜਿਹੜੀਆਂ ਮੁਸ਼ਕਲਾਂ ਜਿਹੜੀਆਂ ਉਹਨਾਂ ਵਾਲੇ ਕੰਮ ਆ ਉਹ ਇਹਨਾਂ ਨੂੰ ਦੱਸਿਆ ਬਸਤਾਨ ਸਾਹਿਬ ਡਟ ਸਾਹਿਬ ਨੇ ਉਹ ਜਿਹੜੇ ਸਾਰੇ ਜਿਹੜੇ ਕੰਮ ਇਹਨਾਂ ਨੇ ਦੱਸਿਆ ਹੈਗੇ ਉਹ ਕੋਲੇ ਪ੍ਰਸਤਾਵ ਨਾਲ ਸੁਣਿਆ ਅਪਰੋਸਾ ਨੇ ਪਰਿਕਟਿਕ ਦਾ ਛੇਤੀ ਤੋਂ ਛੇਤੀ ਉਹ ਸਾਰੇ ਜਿਹੜੇ ਵਿਕਾਸ ਦੇ ਕੰਮ ਆ ਜਿਹੜੇ ਹੁਣ ਰਹਿ ਗਏ ਆ ਪਿਛਲੀ ਟਰਮ ਦੇ ਵਿੱਚ ਵੀ ਸਰਪੰਚ ਸਿੰਘ ਨੇ ਬਹੁਤ ਕੰਮ ਕਰਾਇਆ ਸੀ ਪਰ ਜੋ ਹੁਣ ਰਹਿ ਗਏ ਆ ਉਹ ਵੀ ਡਾਕਟਰ ਸਾਹਿਬ ਨੇ ਐਮਪੀ ਸਾਹਿਬ ਨੇ ਪੂਰਾ ਭਰੋਸਾ ਦਿੱਤਾ 12000 ਦੇ ਆਧਾਰ ਦੇ ਉੱਤੇ ਕਾਹਦੇ ਤੋਂ ਟਿਕ ਕੰਮ ਜਿਹੜੇ ਆ ਉਹਨਾਂ ਨੂੰ ਉਹ ਜਿਹੜੀ ਗਰਾਟ ਆ ਉਹ ਦਿੱਤੀ ਜਾਊਗੀ ਤੇ ਤਾਂ ਕਿ ਜਿਹੜੇ ਦੂਰੇ ਕੰਮ ਆ ਉਹ ਮੋੜ ਸ਼ੁਰੂ ਕੀਤੇ ਜਾਣ। ਲਾਲਕਣਿ ਧੰਨਵਾਦ। ਤਾਂ ਇਸ ਮੌਕੇ ਕੀ ਕਹਿਣਾ ਹੈਗਾ ਐਮਪੀ ਚੱਬੇ ਵਾਲ ਇੱਥੇ ਪੁੱਜੇ ਹੈਗੇ ਆ। ਉਹ एक्चुअली ਨਾ ਜੀ ਸੋਤਨ ਸਾਹਿਬ ਦੇ ਨਾਲ ਹੀ ਗਏ ਸੀਗੇ ਕਿਤੇ ਗੱਲਬਾਤ ਕੀਤੀ ਸੀ ਪੈਂਟਰੀ ਗ੍ਰਾਂਡ ਰੇਜ ਹੋਰ ਚੀਜ਼ਾਂ ਬਾਰੇ ਜੀ ਉਹ ਕਹਿੰਦੇ ਤੁਹਾਡੇ ਕਰੀ ਆਉਂਗਾ ਅੱਗੇ ਹੋਰ ਜਾਂਦੇ ਸਾਡੇ ਕੋਲ ਜੀ ਗ੍ਰੇਟ ਕੌਸਟ ਯਾ ਉਹ ਉਹ ਵੀ ਲਿਖੇ ਬੰਦੇ ਆ ਡਾਕਟਰ ਆ ਉੱਪਰ ਮਤਲਬ ਬਹੁਤ ਸੂਝਵਾਨ ਬੰਦੇ ਆ ਕਹਿੰਦੇ ਤੁਹਾਡੇ ਪੈਨ ਡਾਕਟਰ ਨੂੰ ਬਣਾਉਣਾ ਸੋ ਕਿਸ ਕਿਸ ਤਰ੍ਹਾਂ ਦੇ ਭਰੋਸਾ ਦਿਵਾਇਆ ਹੈਗਾ ਇਹਨਾਂ ਨੇ ਕਿ ਕਿਸ ਤਰ੍ਹਾਂ ਦੇ ਵਿਕਾਸ ਹੋਣਗੇ ਪਿੱਠੇ ਛੇੜੂ ਦੇ ਉਹ ਜੋ ਵੀ ਅਸੀਂ ਕਿਹਾ ਨਾ ਉਹਨਾਂ ਨੂੰ ਤਿੰਨ ਚਾਰ ਪੰਜ ਅਸ ਹਦ ਦੇ ਦਿੱਤੀਆਂ ਸਾਰੀਆਂ ਪ੍ਰੋਜੈਕਟੀਆਂ ਨੂੰ ਐਮਪੀ ਫੰਡ ਹੁੰਦਾ 5 ਕਰੋੜ ਸਾਲ ਦਾ ਉਹਦੇ ਵਿੱਚੋਂ 30-40 ਲੱਖ ਤੁਹਾਨੂੰ ਪੈ ਗਿਆ ਜੀ ਮਿਲਵੇ ਦਾ ਕੰਮ ਕਰਵਾਉਣ ਦਾ ਪੈਸਾ ਦਿੱਤਾ ਸਾਡੇ ਇਹਨਾਂ ਪਿੰਡਾਂ ਵਿੱਚੋਂ ਤੁਹਾਨੂੰ ਥੈਂਕਸ ਆਦੇ ਸਾਡਾ ਪਿੰਡ ਚੂਜ਼ ਕਰਦੇ ਪਹਿਲਾਂ ਵੀ ਇਲੈਕਸ਼ਨ ਤੋਂ ਪਹਿਲਾਂ ਵੀ ਪਿਛਲੇ ਇਲੈਕਸ਼ਨ ਤੋਂ ਤੋਂ ਜੀ ਸਾਡਾ ਉਹ ਪਿਆਰਾ ਸਾਡਾ ਵੱਡੇ ਭਾਈ ਆ ਸੋ ਕਹਾ ਇਹਨਾਂ ਕਰਕੇ ਮਾਨੂੰ ਮਿਲਿਆ ਔਰ ਬਹੁਤ ਖੁਸ਼ੀ ਦੀ ਕਰਦੇ ਆ ਜੀ ਥੈਂਕ ਯੂ